ਹੂੰ ਕਿਉਂ ਬੇਬੇ ਦਿਲ ਕਰਦੀ ਹੌਲਾ, ਵੱਡਾ ਵੀ ਤੇਰਾ ਪੁੱਤ ਨੀ ਭੋਲਾ। ਕਿਉਂ ਬੇਬੇ ਦਿਲ ਕਰਦੀ ਹੌਲਾ, ਵੱਡਾ ਵੀ ਤੇਰਾ ਪੁੱਤ ਨੀ ਭੋਲਾ। ਦੁਨੀਆਦਾਰੀ ਸਮਝਾਂ ਸਾਰੀ, ਦੁਨੀਆਦਾਰੀ ਸਮਝਾਂ ਸਾਰੀ, ਐਵੇਂ ਨਾ ਡਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਪੁੱਤਾਂ ਵਾਂਗੂ ਲਾਡ ਲਡਾਉਂਦੇ ਮੈਨੂੰ ਬਾਪ ਮੇਰੇ ਦੇ ਹਾਣੀ, ਇੱਕ ਆਸਰਾ ਬੇਬੇ ਬਾਬੇ ਨਾਨਕ ਦੀ ਗੁਰਬਾਣੀ। ਇੱਕ ਆਸਰਾ ਬੇਬੇ ਬਾਬੇ ਨਾਨਕ ਦੀ ਗੁਰਬਾਣੀ। ਮੇਰੇ ਲਈ ਖੈਰਾਂ ਮੰਗਦੀ ਰਹਿ, ਨਿਤ ਨੇਮ ਤੂੰ ਪੜਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਕਿਉਂ ਕਹਿੰਨੀ ਏ ਬਾਰ ਬਾਰ ਵਿੰਜ ਅਸੀਂ ਆ ਕਰਮਾਂ ਮਾਰੇ, ਚੰਗਾ ਹੋਇਆ ਨਾਲ ਸਮੇਂ ਦੇ ਪਰਖੇ ਗਏ ਨੇ ਸਾਰੇ। ਆਪਣੇ ਕੌਣ ਬੇਗਾਨੇ ਅੰਮੀਏ, ਪਰਖੇ ਗਏ ਨੇ ਸਾਰੇ। ਨਾ ਸੋਚ ਸੋਚ ਕਰ ਨਮ ਅੱਖੀਆਂ, ਨਾ ਸੋਚ ਸੋਚ ਕਰ ਨਮ ਅੱਖੀਆਂ, ਮੈਂ ਘਰੋਂ ਹੋਇਆ ਬੇਘਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਤੇਰੇ ਪੁੱਤ ਜਗਦੇਵ ਜਸ਼ਨ ਨੇ ਕਰਨੀਆਂ ਬਹੁਤ ਕਮਾਈਆਂ, ਮੁੱਲ ਮੋੜ ਦਊਂ ਦੁੱਧ ਤੇਰੇ ਦਾ, ਤੂੰ ਕਿਉਂ ਢੇਰੀਆਂ ਢਾਈਆਂ। ਤੇਰੇ ਪੁੱਤ ਜਗਦੇਵ ਜਸ਼ਨ ਨੇ ਕਰਨੀਆਂ ਬਹੁਤ ਕਮਾਈਆਂ, ਮੁੱਲ ਮੋੜ ਦਊਂ ਦੁੱਧ ਤੇਰੇ ਦਾ, ਤੂੰ ਕਿਉਂ ਢੇਰੀਆਂ ਢਾਈਆਂ। ਚੰਗੇ ਦਿਨ ਬਹੁਤੀ ਦੂਰ ਨਹੀਂ, ਚੰਗੇ ਦਿਨ ਬਹੁਤੀ ਦੂਰ ਨਹੀਂ, ਹਿੰਮਤ ਨਾ ਹਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਮੈਂ ਸੁਖੀ ਵਸਾਂ ਪਰਦੇਸਾਂ ਵਿੱਚ, ਤੂੰ ਫਿਕਰ ਨਾ ਕਰਿਆ ਕਰ ਬੇਬੇ। ਤੂੰ ਫਿਕਰ ਨਾ ਕਰਿਆ ਕਰ ਬੇਬੇ, ਤੂੰ ਫਿਕਰ ਨਾ ਕਰਿਆ ਕਰ ਬੇਬੇ।